ਗੁਰੂ ਵਾਲੇ ਕਰਮ ਹੈ ਨਾ, ਗੁਰੂ ਦਾ ਕਰਮ। ਹੁਣ ਗੁਰੂ ਦਾ ਕਰਮ ਕੀ ਹੈ? ਜਦੋਂ ਭਾਈ ਸਾਹਿਬ ਭਾਈ ਨੰਦ ਲਾਲ ਜੀ ਧੰਨ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਅੱਗੇ ਬੇਨਤੀ ਕਰਦੇ ਨਾ ਵੀ ਪਾਤਸ਼ਾਹ, ਸਿੱਖ ਦੇ ਜੀਵਨ ਅੰਦਰ ਰੋਜ਼ ਦਾ ਕਰਮ ਕੀ ਹੋਵੇ, ਨਿਤ ਦਾ ਕਰਮ ਕੀ ਹੋਵੇ, ਜਿਹੜਾ ਕਰਮ ਕਰਦਿਆਂ ਕਰਦਿਆਂ ਸਿੱਖ ਆਪਣੇ ਗੁਰੂ ਦੇ ਮਾਰਗ ਤੇ ਤੁਰ ਸਕੇ, ਸਿੱਖ ਦੇ ਜੀਵਨ ਅੰਦਰ ਹੈ ਤੁਹਾਡੀ ਰਹਿਤ ਬਹਿਤ ਪਰਪੱਕ ਹੋ ਸਕੇ, ਪਾਤਸ਼ਾਹ ਐਸਾ ਕਰਮ ਦ੍ਰਿੜ ਕਰਵਾ ਦਿਓ। ਤੇ ਭਾਈ ਸਾਹਿਬ ਭਾਈ ਨੰਦ ਲਾਲ ਸਾਹਿਬ ਨੂੰ ਪਾਤਸ਼ਾਹ ਨੇ ਕਿਹਾ ਵੀ ਇਹ ਬਚਨ ਕੇਵਲ ਤੁਹਾਡੇ ਵਾਸਤੇ ਨਹੀਂ, ਲਿਖੋ, ਆਉਣ ਵਾਲੀਆਂ ਪੀੜ੍ਹੀਆਂ ਇਹ ਬਚਨਾਂ ਨੂੰ ਕਮਾਉਣ ਤੇ ਗੁਰੂ ਦੇ ਮਾਰਗ ਤੇ ਤੁਰਨ। ਸਾਧ ਕਰਮ ਜੋ ਪੁਰਖ ਕਮਾਵੇ, ਜਿਹੜਾ ਪੁਰਖ ਗੁਰੂ ਦੇ ਬਚਨਾਂ ਨੂੰ ਕਮਾਉਂਦਾ ਹੈ, ਗੁਰੂ ਦੇ ਦੱਸੇ ਹੋਏ ਕਰਮਾਂ ਨੂੰ ਕਮਾਉਂਦਾ ਹੈ, ਉਹਦਾ ਜੀਵਨ ਕੈਸਾ ਹੈ? ਭਾਈ ਨੰਦ ਲਾਲ ਸਾਹਿਬ ਤੋਂ ਲਿਖਵਾਇਆ, ਗੁਰਸਿੱਖ ਰਹਿਤ ਸੁਨੋ ਮੇਰੇ ਮੀਤ, ਉਠ ਪ੍ਰਭਾਤ ਕਰੋ ਹਿਤ ਚੀਤ, ਵਾਹਿਗੁਰੂ ਪੁਨ ਮੰਤਰ ਜਾਪ ਕਰ ਇਸ਼ਨਾਨ ਪੜੇ ਜਪ ਜਾਪ, ਦਰਸ਼ਨ ਕਰੇ ਮੇਰਾ ਪੁਨ ਆਏ, ਅਦਬ ਸਿਓ ਬੈਠ ਗੁਰ ਹਿਤ ਚਿਤ ਲਾਏ, ਤੀਨ ਪਹਿਰ ਜਬ ਬੀਤ ਜਾਣ, ਕਥਾ ਸੁਣੇ ਗੁਰ ਹਿਤ ਚਿਤ ਲਾਣ, ਸੰਧਿਆ ਸਮੇਂ ਸੁਣੈ ਰਹਿ ਰਾਸ, ਕਥਾ ਕੀਰਤਨ ਸੁਣੇ ਹਰ ਜਾਸ, ਇਨਮੇ ਨੇਮ ਹੋ ਏਕ ਕਰਾਏ, ਸੋ ਸਿੱਖ ਅਮਰਪੁਰੀ ਮੈਂ ਜਾਏ। ਭਾਈ ਨੰਦ ਲਾਲ ਸਾਹਿਬ ਤੋਂ ਲਿਖਵਾਇਆ, ਕਹਿੰਦੇ ਸਿੱਖਾ ਇਹ ਕਰਮ ਹੈ ਜੀਵਨ ਦੇ। ਕੋਈ ਵੀ ਸਿੱਖ ਇਹਨਾਂ ਕਰਮਾਂ ਨੂੰ ਕਮਾਉਂਦਾ ਰਿਹਾ ਵੀ ਅੰਮ੍ਰਿਤ ਵੇਲੇ ਉੱਠ ਕੇ ਚੌਂਕੜਾ ਮਾਰ ਕੇ, ਜੋ ਸਾਨੂੰ ਪੰਜ ਪਿਆਰੇ ਸਾਹਿਬਾਨ ਅੱਜ ਰਹਿਤ ਬਹਿਤ ਦੱਸਦੇ ਐ ਵੀ ਚੌਂਕੜਾ ਮਾਰ ਕੇ ਮੂਲ ਮੰਤਰ ਗੁਰ ਮੰਤਰ ਦਾ ਪਾਠ, ਫਿਰ ਇਸ਼ਨਾਨ ਕਰਕੇ ਜਪਜੀ ਸਾਹਿਬ, ਜਾਪ ਸਾਹਿਬ, ਸਵਈਏ ਨਿਤਨੇਮ ਦੀਆਂ ਬਾਣੀਆਂ ਦਾ ਪਾਠ, ਸੋਦਰ ਰਹਿਰਾਸ ਸਾਹਿਬ ਦਾ ਪਾਠ, ਸੋਹਿਲਾ ਸਾਹਿਬ ਦਾ ਪਾਠ। ਮਹਾਰਾਜ ਕਹਿੰਦੇ ਇੱਕ ਵਾਰ ਗੁਰੂ ਦੇ ਦੀਦਾਰ ਕਰਨੇ, ਦਰਸ਼ਨ ਕਰਨੇ, ਦਰਸ਼ਨ ਕਰੇ ਮੇਰਾ ਪੁਨ ਆਏ, ਅਦਬ ਸਿਓ ਬੈਠ ਗੁਰ ਹਿੱਤ ਚਿੱਤ ਲਾਏ। ਬੜੇ ਅਦਬ ਦੇ ਨਾਲ, ਬੜੇ ਸਤਿਕਾਰ ਦੇ ਨਾਲ ਗੁਰੂ ਦੇ ਕੋਲ ਬੈਠਣਾ ਤੇ ਚਿੱਤ ਗੁਰੂ ਦੇ ਚਰਨਾਂ ਵਿੱਚ ਭੇਟਾ ਕਰਕੇ ਬੈਠਣਾ ਹੈ। ਇਹ ਕਰਮ ਸਫਲ ਹੈ ਜਿਹੜਾ ਇਹਨਾਂ ਕਰਮਾਂ ਨੂੰ ਕਰੇਗਾ। ਗੁਰੂ ਗੋਬਿੰਦ ਸਿੰਘ ਕਹਿੰਦੇ ਸੋ ਸਿੱਖ ਅਮਰਪੁਰੀ ਮੈਂ ਜਾਏ, ਉਹ ਸਿੱਖ ਰੱਬ ਦੇ ਘਰ ਪਰਮਾਤਮਾ ਘਰ ਪਹੁੰਚ ਜਾਏਗਾ, ਉਹ ਨਿਰੰਕਾਰ ਦੇ ਘਰ ਦਾ ਉਹਨੂੰ ਵਸੇਬਾ ਪ੍ਰਾਪਤ ਹੋ ਜਾਏਗਾ। ਹੁਣ ਆਪਾਂ ਇਹ ਵੇਖਣਾ ਹੈ ਵੀ ਸਾਡਾ ਕਰਮ ਕਿਹੋ ਜਿਹਾ ਹੈ। ਇਹ ਨਾ ਹੋਵੇ, ਮਾਫ ਕਰਿਓ, ਬਾਣੀ ਦੇ ਬਚਨ ਹੈ, ਮਹਾਰਾਜ ਕਹਿੰਦੇ ਸੀਸ ਨਿਵਾਇਐ ਕਿਆ ਥੀਐ, ਸੀਸ ਤੇ ਨਿਵਾ ਰਹੇ ਆ, ਮੱਥਾ ਤੇ ਟੇਕ ਰਹੇ ਆ, ਕਿਤੇ ਇਹ ਨਾ ਹੋਵੇ ਵੀ ਇਹ ਚੰਗਾ ਕਰਮ ਕੀਤਿਆਂ ਸਾਡਾ ਮਨ ਗੁਰੂ ਦੇ ਸ਼ਬਦ ਦੇ ਮੁਤਾਬਕ ਨਾ ਹੋਵੇ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿੰਦੇ ਸਾਧ ਕਰਮ ਜੋ ਪੁਰਖ ਕਮਾਵੈ ਨਾਮ ਦੇਵਤਾ, ਚੰਗੇ ਕਰਮ ਕਮਾਉਣ ਵਾਲਾ, ਜਿਹੜੇ ਚੰਗੇ ਕਰਮ ਕਰਦਾ ਹੈ ਮਨ ਕਰਕੇ ਵੀ ਤੇ ਤਨ ਕਰਕੇ ਵੀ। ਗੁਰੂ ਗੋਬਿੰਦ ਸਿੰਘ ਕਹਿੰਦੇ ਆਪਾਂ ਸਮਾਜ ਵਿੱਚ ਉਹਨੂੰ ਸਿੱਖ ਕਹਿ ਦਈਏ, ਸੇਵਕ ਕਹਿ ਦਈਏ, ਭਗਤ ਕਹਿ ਦਈਏ, ਬ੍ਰਹਮ ਗਿਆਨੀ ਕਹਿ ਦਈਏ, ਸੰਤ ਦੀ ਪਦਵੀ, ਕਿੰਨੇ ਸ਼ਬਦ ਹੈ ਜਿਨ੍ਹਾਂ ਨਾਲ ਨਿਵਾਜਿਆ ਜਾ ਸਕਦਾ ਹੈ।
ਨਾਮ ਦੇਵਤਾ ਜਗਤ ਕਹਾਵੈ। ਅੱਗੇ ਕਿਹਾ ਕੁਕ੍ਰਿਤ ਕਰਮ ਜੋ ਜਗ ਮੈਂ ਕਰੀ, ਜਿਹੜੇ ਕੁਕਿਰਤ ਨੇ, ਭੈੜੇ ਕਰਮ ਨੇ, ਮਾੜੇ ਕਰਮ ਹੈ, ਜਿਹੜਾ ਜੱਗ ਦੇ ਵਿੱਚ ਕਰੇਗਾ, ਸਤਿਗੁਰੂ ਕਹਿੰਦੇ ਨਾਮ ਅਸੁਰ ਸਭ ਕੋ ਤਿਨ ਧਰਹੀ, ਕਹਿੰਦੇ ਉਹਨਾਂ ਨੂੰ ਇਸ ਸੰਸਾਰ ਦੇ ਅੰਦਰ ਅਸੁਰ ਆਖਿਆ ਗਿਆ ਹੈ। ਭੈੜੇ ਕਰਮਾਂ ਦਾ ਭੈੜਾ ਨਤੀਜਾ ਹੈ ਤੇ ਭੈੜੇ ਕਰਮ ਕਰਨ ਵਾਲਿਆਂ ਦੇ ਨਾਮ ਵੀ ਭੈੜੇ ਨੇ। ਇਸ ਵਾਸਤੇ ਸਾਹਿਬ ਕਹਿੰਦੇ ਇਹ ਸੰਸਾਰ ਦੇ ਵਿੱਚ ਜੋ ਜੋ ਅਸੀਂ ਕਰਮ ਕਰਾਂਗੇ, ਜੋ ਜੋ ਬੀਜ ਬੀਜਾਂਗੇ, ਉਹੀ ਬੀਜ ਵੱਢਾਂਗੇ ਨਾ। ਜਿਹੜਾ ਜਾਂ ਬੀਜ ਸਾਡੇ ਪਾਸ ਉਹ ਬੀਜਿਆ ਜਾਏਗਾ, ਜੋ ਬੀਜਿਆ ਉਹ ਸਾਨੂੰ ਵੱਢਣਾ ਵੀ ਪਵੇਗਾ। ਜੇ ਸਾਡੇ ਕੋਲ ਪਰਮਾਤਮਾ ਦੀ ਦਿੱਤੀ ਹੋਈ ਸਿੱਖਿਆ ਮੁਤਾਬਕ ਸ਼ੁਭ ਕਰਮ ਨੇ, ਚੰਗੇ ਕਰਮ ਨੇ, ਉਹ ਕਰਮ ਜਿਨ੍ਹਾਂ ਕਰਮਾਂ ਨੂੰ ਕੀਤਿਆਂ ਰੱਬ ਚੇਤੇ ਆਵੇ, ਜਿਹੜੇ ਕਰਮ ਕੀਤਿਆਂ ਸਾਡੇ ਹਿਰਦੇ ਦੇ ਅੰਦਰ ਗੁਰੂ ਦੇ ਪ੍ਰਤੀ ਹੋਰ ਸ਼ਰਧਾ ਭਾਵਨਾ ਤੇ ਉਮੰਗ ਚਾਅ ਪੈਦਾ ਹੋਵੇ, ਪਾਤਸ਼ਾਹ ਕਹਿੰਦੇ ਇਹ ਕਰਮ ਤੇ ਤੈਨੂੰ ਨਿਰੰਕਾਰ ਦੇ ਘਰ ਤੱਕ ਲੈ ਕੇ ਜਾਣਗੇ। ਪਰ ਜਿਹੜੇ ਕੁਕਿਰਤ ਭੈੜੇ ਕਰਮ ਨੇ, ਮਾੜੇ ਕਰਮ ਨੇ, ਜਿਨ੍ਹਾਂ ਨੂੰ ਸਤਿਗੁਰੂ ਨੇ ਕਿਰਪਾ ਕੀਤੀ, ਮਨ ਰੇ ਕੌਣ ਕੁਮਤ ਤੈ ਲੀਨੀ, ਜਿਹੜੀ ਭੈੜੀ ਮੱਤ ਹੈ ਜਿਹਨੂੰ ਇਕੱਠੀ ਕਰਨ ਤੇ ਲੱਗਾ, ਸਾਹਿਬ ਕਹਿੰਦੇ ਇਹ ਤੇ ਰੱਬ ਦੀ ਇਬਾਦਤ ਬੰਦਗੀ ਵਾਲੇ ਪਾਸੇ ਥੋੜੀ ਤੁਰਨ ਦੇ ਨੇ। ਸਾਹਿਬ ਨੇ ਕਿਰਪਾ ਕੀਤੀ, ਪਾਤਸ਼ਾਹ ਕਹਿੰਦੇ ਕਰਮ ਧਰਤੀ ਸਰੀਰ ਜੁਗ ਅੰਤਰ ਜੋ ਬੋਵੈ ਸੋ ਖਾਤ। ਜੁਗ ਕਹਿੰਦੇ ਨੇ ਬੀਜ ਨੂੰ, ਕਹਿੰਦੇ ਇਹ ਸਰੀਰ ਰੂਪੀ ਧਰਤੀ ਦੇ ਵਿੱਚ ਜੋ ਕਰਮਾਂ ਰੂਪੀ ਬੀਜ ਬੋਵੇਂਗਾ ਉਹ ਹੀ ਤੈਨੂੰ ਖਾਣਾ ਪਵੇਗਾ। ਕਰਮ ਧਰਤੀ ਸਰੀਰ ਜੁਗ ਅੰਤਰ ਜੋ ਬੋਵੈ, ਜੋ ਬੋਇਆ ਜਾ ਰਿਹਾ ਹੈ। ਹੁਣ ਆਪ ਸੂਝਵਾਨ ਸਿਆਣੇ ਬੈਠੇ ਹੋ, ਜੋ ਵੀ ਜ਼ਮੀਨ ਦੇ ਅੰਦਰ ਬੀਜ ਅਸੀਂ ਪਾਵਾਂਗੇ, ਬੋਵਾਂਗੇ, ਉਹ ਆਪਣੇ ਆਪ ਥੋੜਾ ਸਮਾਂ ਲਾ ਕੇ ਅੰਕੁਰਿਤ ਵੀ ਹੋਵੇਗਾ, ਉੱਗੇਗਾ ਵੀ, ਉਹਨੇ ਜ਼ਮੀਨ ਚੋਂ ਬਾਹਰ ਵੀ ਆਉਣਾ ਹੈ। ਤੇ ਸਾਹਿਬ ਦੀ ਬਾਣੀ ਨੇ ਕਿਰਪਾ ਕੀਤੀ ਵੀ ਭਾਈ ਜਿਹੜਾ ਬੀਜ ਆਪਾਂ ਬੋਇਆ, ਮਹਾਰਾਜ ਕਹਿੰਦੇ ਵੀ ਸੀਧਾ ਪੂਠਾ ਉਗਵੈ ਬੀਜ ਪੜੇ ਜੋ ਖੇਤ, ਜੋ ਅਸੀਂ ਬੀਜ ਖੇਤ ਵਿੱਚ ਬੋਇਆ ਉਹ ਸਿੱਧਾ ਪੁੱਠਾ ਉਗਵੈ, ਭਾਵੇਂ ਸਿੱਧਾ ਪੁੱਠਾ ਜਿਵੇਂ ਦਾ ਵੀ ਉਗਵੇ, ਉੱਗੇਗਾ ਤੇ ਹੈ ਨਾ, ਬਾਹਰ ਤੇ ਉਹਨੇ ਆਉਣਾ ਹੀ ਹੈ, ਪ੍ਰਫੁੱਲਤ ਤੇ ਉਹਨੇ ਹੋਣਾ ਹੀ ਹੈ, ਅੰਕੁਰਿਤ ਤੇ ਹੋਣਾ ਹੀ ਹੈ। ਜੇ ਅਸੀਂ ਚੰਗੇ ਕਰਮ ਸਮਾਜ ਸੰਸਾਰ ਵਿੱਚ ਕਰਾਂਗੇ ਤੇ ਚੰਗੇ ਕਰਮ ਕੀਤਿਆਂ ਆਪਣੇ ਆਪ ਗੁਰੂ ਦੇ ਨੇੜੇ, ਪਰਮਾਤਮਾ ਦੇ ਨੇੜੇ, ਸਤਿਗੁਰੂ ਦੇ ਨੇੜੇ ਹੋਵਾਂਗੇ। ਸ਼ੁਭ ਕਰਮ ਕਰਨ ਨਾਲ ਸਮਾਜ ਵਿੱਚ ਵੀ ਆਦਰ ਸਤਿਕਾਰ ਮਿਲੇਗਾ। ਤੇ ਭੈੜੇ ਕਰਮ ਇਸ ਸੰਸਾਰ ਦੇ ਵਿੱਚ, ਜਗਤ ਦੇ ਵਿੱਚ ਹੋਰ ਭਰਮਾਂ ਨੂੰ ਲੈ ਕੇ ਦੁਨੀਆ ਦੇ ਅੰਦਰ ਗੁਲਤਾਨ ਕਰ ਦਿੰਦੇ ਨੇ, ਜਨਮ ਅਜਾਈਂ ਚਲੇ ਜਾਂਦਾ ਹੈ।